ਲੜ ਕੇ ਹੀ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਦੇ ਦਿੱਤਾ ਵੱਡਾ ਝਟਕਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਨਵੀਆਂ ਤਹਿਸੀਲਾਂ ਦਾ ਕਰਨਗੇ ਉਤਕਾਟਣ ਪਰ ਉਸ ਤੋਂ ਪਹਿਲਾਂ ਕਿਸਾਨ ਆਗੂ ਸਰਬੰਸ ਸਿੰਘ ਭੰਦੇਰ ਦੇ ਵੱਲੋਂ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਕਿਸਾਨਾਂ ਨੂੰ ਵੱਡੀ ਗੱਲ ਆਖ ਦਿੱਤੀ ਤਿਆਰ ਕਰ ਲੈ ਝੰਡੇ ਚੱਕ ਲੈ ਮੁੱਖ ਮੰਤਰੀ ਦਾ ਘਰਾਓ ਕਰਨ ਦੇ ਲਈ ਘਰਾਓ ਕਿਉਂ ਕਰਨਾ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਕਰਨੇ ਨੇ ਸਵਾਲ ਕਿਹੜੇ ਨੇ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਜੋ ਬੈਠੇ ਸੀ ਉਹਨਾਂ ਦੇ ਨਾਲ ਧੋਖਾ ਕਿਉਂ ਕੀਤਾ ਗਿਆ ਪਿੱਠ ਦੇ ਵਿੱਚ ਛੂਰਾ ਕਿਉਂ ਮਾਰਿਆ ਗਿਆ ਪੰਜਾਬ ਦੀ ਪੁਲਿਸ ਦੇ ਵੱਲੋਂ ਪੰਜਾਬ ਦੀ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਕਿਉਂ ਕੀਤਾ ਗਿਆ ਤਾਂ ਕਹਿੰਦੇ ਇਹ ਸਵਾਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਜੋ ਕਿ ਆਮ ਲੋਕਾਂ ਦਾ ਮੁੱਖ ਮੰਤਰੀ ਆ ਜੋ ਕਿ ਆਮ ਘਰ ਤੋਂ ਮੁੱਖ ਮੰਤਰੀ ਆ ਜੋ ਕਿ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਆ ਤਾਂ ਕਹਿੰਦੇ ਸਾਰੇ ਹੋ ਜੋ ਤਿਆਰ ਤਾਂ ਸਰਬਨ ਸਿੰਘ ਭੰਦੇੜ ਦੇ ਵੱਲੋਂ ਇਸ ਤੋਂ ਇਲਾਵਾ ਹੋਰ ਵੱਡੇ ਐਲਾਨ ਕੀਤੇ ਨੇ ਇੱਕ ਵਾਰ ਤੁਹਾਨੂੰ ਉਹਨਾਂ ਦੀ ਮੈਂ ਸਰਬਨ ਸਿੰਘ ਭੰਦੇੜ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ ਤੋਂ ਕੱਲ ਮੁੱਖ ਮੰਤਰੀ ਪੰਜਾਬ ਬਟਾਲੇ ਦੇ ਵਿੱਚ ਸੁਣਿਆ ਜਾ ਰਿਹਾ ਨਵੀਆਂ ਬਲ ਰਹੀਆਂ ਤਹਿਸੀਲਾਂ ਜਿਹੜੀਆਂ ਪਿਛਲੀ ਸਰਕਾਰ ਵੱਲੋਂ ਸ਼ੁਰੂ ਹੋਈਆਂ ਸੀਗੀਆਂ ਉਹ ਤਾਂ ਅਦਕਾਟਨ ਕਰਨ ਵਾ ਪਹੁੰਚ ਰਹੇ ਨੇ ਤਾਂ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਵੱਲੋਂ ਸਾਰੇ ਗਰਦਾਸਪੁਰ ਦੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਆ ਤਾਂ ਜੋ ਅਸੀਂ ਪੀਸਫੁਲੀ ਢੰਗ ਨਾਲ ਆਪਣੇ ਮੁੱਖ ਮੰਤਰੀ ਕੋ ਜਿਹੜਾ ਵਾ ਜਵਾਬ ਸਵਾਲ ਕਰ ਸਕੀਏ ਵੀ ਖਨੌਰੀ ਤੇ ਸ਼ੰਭੂ ਮੋਰਚਾ ਕਿਉਂ ਠਾਲਿਆ ਗਿਆ ਕੀ ਮਜਬੂਰੀਆਂ ਸੀਗੀਆਂ ਉਹਨੀਆਂ ਦੀਆਂ ਉਹਦੇ ਨਾਲ ਨਾਲ ਜਿਵੇਂ ਤਕਸ਼ਦਤ ਕੀਤਾ ਗਿਆ ਕਿਸਾਨ ਆਗਮਾਂ ਤੇ ਤੇ ਆਮ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਉਹ ਦੋਸ਼ੀ ਅਫਸਰ ਕਿਉਂ ਨਹੀਂ ਜਿਹੜੇ ਸਜ਼ਾਵਾਂ ਮਿਲੀਆਂ ਔਰ ਜਿਹੜਾ ਸਮਾਨ ਟਰੈਕਟਰ ਟਰਾਲੀ ਸਮੇਤ ਹਰ ਤਰ੍ਹਾਂ ਦਾ ਸਮਾਨ ਚੋਰੀ ਕੀਤਾ ਗਿਆ ਉਹ ਕਿੱਥੇ ਆ ਕਿਸਾਨਾਂ ਨੂੰ ਦਿੱਤਾ ਅਜੇ ਤੱਕ ਕਿਉਂ ਨਹੀਂ ਗਿਆ ਐਮਐਸਪੀ ਗਰੰਟੀ ਕਾਨੂੰਨ ਤੇ ਉਹਨਾਂ ਦਾ ਸਟੈਂਡ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਤੇ ਉਹਨਾਂ ਦਾ ਸਟੈਂਡ ਕੀ ਹੈਗਾ ਵਾ ਇਹ ਸਪਸ਼ਟ ਕਰਾਉਣਾ ਹੈਗਾ ਇਹਦੀ ਨਾਲ ਦੀ ਨਾਲ ਅੱਜ ਅਸੀਂ ਦੇਖ ਰਹੇ ਹਾਂ ਕਿ ਮੁੱਖ ਮੰਤਰੀ ਪੰਜਾਬ ਦੇ ਬਹੁਤ ਵੱਡੇ ਪੱਧਰ ਤੇ ਅਖਬਾਰਾਂ ਦੇ ਵਿੱਚ ਵਿਗਿਆਪਨ ਛਪੇ ਨੇ ਕਿ ਨਸ਼ਿਆਂ ਵਿਰੁੱਧ ਜਿਹੜੀ ਜਾਗਰੂਤੀ ਮੁਹਿੰਮ ਆ ਉਹ ਪੂਰੇ ਪੰਜਾਬ ਦੇ ਅੰਦਰ ਹਰ ਪਿੰਡਾਂ ਕਸਬਿਆਂ ਵਿੱਚ ਚਲਾਈ ਜਾਊਗੀ ਮੈਨੂੰ ਨਹੀਂ ਲੱਗਦਾ ਇਹ ਵਾਅਦਾ ਕਰਕੇ ਆਈ ਸੀ ਮੁੱਖ ਮੰਤਰੀ ਸਾਹਿਬ ਕਿ ਅਸੀਂ ਨਸ਼ੇ ਤਾਂ ਨਹੀਂ ਬੰਦ ਕਰਾਂਗੇ 4 ਹਫ਼ਤਿਆਂ ਦੇ ਵਿੱਚ ਵਿੱਚ ਕਹਿੰਦੇ ਸੀ 4 ਹਫਤੇ ਚ ਬੰਦ ਕਰਾਵਾਂਗੇ ਤੇ ਵਿਗਿਆਪਨ ਦਿਆ ਕਰਾਂਗੇ ਜਿਹਦੇ ਨਾਲ ਸਾਡੀ ਮਸ਼ਹੂਰੀ ਹੋਵੇ ਦੇਖੋ ਵਿਗਿਆਪਨ ਦਿੱਤਿਆਂ ਨਸ਼ੇ ਬੰਦ ਨਹੀਂ ਹੋਣੇ ਸਿੱਧਾ ਜਾਂ ਸਵਾਲ ਆਇਆ ਹੈ ਇਹ ਜਿਹੜੇ ਰਾਜ ਕਰਨ ਵਾਲੇ ਹਾਕਮ ਨੇ ਪੁਲਿਸ ਪ੍ਰਸ਼ਾਸਨ ਔਰ ਨਸ਼ਾ ਮਾਫੀਆ ਉਹਨਾਂ ਦਾ ਗਠਜੋੜ ਦਾ ਹੈ ਚੱਲ ਰਿਹਾ ਸਾਰਾ ਕੁਝ ਮੈਨੂੰ ਲੱਗਦਾ ਜੇ ਜਾਗਰਤ ਕਰਨਾ ਵਾ ਮੁੱਖ ਮੰਤਰੀ ਸਾਹਿਬ ਤੇ ਜਾਗਰਤ ਕਰੋ ਵੀ ਸਾਡੀ ਸਰਕਾਰ ਦੇ ਵਿੱਚ ਆਮ ਲੋਕ ਜਾਗਰਤ ਹੋਣ ਔਰ ਜਿਵੇਂ ਕੱਲ ਇੱਕ ਵੀਡੀਓ ਟੌਂਗ ਪਿੰਡ ਦੀ ਜਿੱਥੇ ਤੁਹਾਡੇ ਵਿਧਾਇਕ ਨੇ ਵਾਇਰਲ ਹੋਈ ਆ ਮੀਡੀਆ ਦੇ ਵਿੱਚ ਪਿਸ਼ਰਾਬ ਇਸੇ ਤਰੀਕੇ ਨਾਲ ਨਜਾਇਜ਼ ਸ਼ਰਾਬ ਵਿਕ ਰਹੀ ਹੈਗੀ ਆ ਤੇ ਜਿਵੇਂ ਮਜੀਠੇ ਦੇ ਅੰਦਰ 24 ਤੋਂ ਵੱਧ ਆਮ ਜਨਤਾ ਬੇਕਸੂਰੇ ਜਿਵੇਂ ਮਾਰੇ ਗਏ ਆ ਉਹਨਾਂ ਦਾ ਕੋਈ ਹਾਲ ਪੁੱਛਣ ਵਾਲਾ ਨਹੀਂ ਤੇ ਇਹ ਜਾਗਰਤ ਕਰੋ ਲੋਕਾਂ ਨੂੰ ਵੀ ਜਦੋਂ ਕੈਪਟਨ ਦੀ ਸਰਕਾਰ ਸੀ 2020 ਦੇ ਵਿੱਚ ਤੇ ਮੈਂ ਅਜੇ ਵਿਰੋਧੀ ਧਿਰ ਦਾ ਨੇਤਾ ਕਹਿੰਦਾ ਸੀ ਵੀ ਕੈਪਟਨ ਨਮਿੰਦਰ ਤੇ ਪਰਚਾ ਹੋਣਾ ਚਾਹੀਦਾ ਤੇ ਹੁਣ ਕਿਉਂਕਿ ਸਾਡੀ ਸਰਕਾਰ ਆ ਮੈਂ ਨਹੀਂ ਕਹੂੰਗਾ ਵੀ ਮੇਰੇ ਤੇ ਪਰਚਾ ਹੋਵੇ ਮੈਂ ਤਾਂ ਨਿੱਕੇ ਮੋٹے ਮੋਹਰਿਆਂ ਦੇ ਖਿਲਾਫ ਕਾਰਵਾਈ ਕਰਨੀ ਸੀ ਕਰ ਦਿੱਤੀ ਹੈਗੀ ਇਹ ਵੀ ਜਾਗਰਤ ਕਰੋ ਵੀ ਅਸੀਂ ਅਦਾਲਤਾਂ ਦੇ ਮੋਢੇ ਤੇ ਰੱਖ ਕੇ ਜਦੋਂ ਵਿਰੋਧੀ ਧਿਰ ਸੀਗੇ ਕਹਿੰਦੇ ਸੀ ਵੀ ਕਿਸਾਨਾਂ ਨੂੰ ਜ਼ਮੀਨਾਂ ਦਾ ਇੱਕ ਇੱਕ ਪੈਸਾ ਦੇਵਾਂਗੇ ਹੁਣ ਅਦਾਲਤਾਂ ਦੇ ਮੋਢੇ ਤੇ ਰੱਖ ਕੇ ਅਖੌਤੀ ਕਾਰਪੋਰੇਟ ਦੇ ਵਿਕਾਸ ਮਾਡਲ ਨੂੰ ਕਹਿ ਕੇ ਔਰ ਪ੍ਰਚਾਰ ਪ੍ਰੋਪਗੈਂਡਾ ਸਾਡੇ ਖਿਲਾਫ ਮੀਡੀਆ ਵੀ ਕਰੂਗਾ ਵੀ ਵਿਕਾਸ ਦੇ ਵਿੱਚ ਅੜੋੜਾਂ ਨੇ ਅਸੀਂ ਕਿਸਾਨਾਂ ਨੂੰ ਕੋਈ ਪੈਸਾ țeਲਾ ਨਹੀਂ ਦੇਣਾ ਹੈਗਾ ਜ਼ਮੀਨਾਂ ਦਾ ਔਰ ਕਿਸਾਨਾਂ ਤੇ ਜ਼ਬਰ ਟਾ ਕੇ ਮਾਮਾ ਭੈਣਾ ਤੇ ਜ਼ਬਰ ਟਾ ਕੇ ਜਬਰੀ ਜ਼ਮੀਨਾਂ ਅਕਵਾਇਰ ਕਰਨੀਆਂ ਹੈਗੀਆਂ ਵਾ ਜਿੰਤੋਂ ਤੱਕ ਅਦਾਲਤਾਂ ਦਾ ਸਵਾਲ ਹੈ ਅਸੀਂ ਪੂਰੀ ਦੁਨੀਆ ਨੂੰ ਪੂਰੇ ਮੀਡੀਆ ਨੂੰ ਅਸੀਂ 2013 ਦਾ ਸੁਪਰੀਮ ਕੋਰਟ ਦਾ ਫੈਸਲਾ ਰੱਖ ਲਾਂਗੇ ਜਸਟਿਸ ਸਿੰਘਵੀ ਤੇ ਗੰਗੋਲੀ ਦਾ ਜਿਹਨੇ ਗ੍ਰੇਟ ਨੋਇਟਾ ਵਾਲੇ ਕੇਸ ਚ ਕਿਹਾ ਸੀ ਵੀ ਬਹੁ ਫਸਲੀ ਜ਼ਮੀਨਾਂ ਨਹੀਂ ਖੋਣੀਆਂ ਚਾਹੀਦੀਆਂ ਸਾਡੇ ਵਾਲੇ ਫੈਸਲੇ ਸ਼ਾਇਦ ਸਰਕਾਰਾਂ ਨੂੰ ਠੀਕ ਨਹੀਂ ਲੱਗਦੇ ਅਦਾਲਤਾਂ ਦੇ ਔਰ ਪੰਜਾਬ ਹਾਈ ਕੋਰਟ ਦਾ ਫੈਸਲਾ ਵੀ 15 ਦਿਨਾਂ ਬਾਅਦ ਜਿਹੜੀ ਗੰਨੇ ਦੀ ਪੇਮੈਂਟ ਉਹ ਪੈਣੀ ਚਾਹੀਦੀ ਆ ਅਜੇ ਤੱਕ ਉਹ ਵੀ ਇੰਪਲੀਮੈਂਟ ਨਹੀਂ ਹੈਗਾ ਜਦੋਂ ਹੁਣ ਮਾਲਵੇ ਦੇ ਵਿੱਚ ਵੀ ਅਦਾਲਤਾਂ ਦੇ ਹੁਕਮਾਂ ਦੇ ਨਾਂ ਹੇਠ ਜ਼ਬਰ ਹੋ ਰਿਹਾ ਹੈਗਾ ਭਾਰਤ ਮੱਲਾ ਯੋਜਨਾ ਤਹਿਤ ਇਹ ਵੀ ਸਵਾਲ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਜੇ ਬਟਾਲੇ ਆਉਣਗੇ ਵੀ ਭਾਈ ਇਹ ਸਾਨੂੰ ਪੈਸਾ ਤੇ ਲਾ ਕੋ ਮਿਲਣਾ ਕਿ ਨਹੀਂ ਮਿਲਣਾ ਹੈਗਾ ਸਾਡੇ ਤੇ ਕੱਲਾ ਜ਼ਬਰ ਹੀ ਟਾਉਣਾ ਹੈਗਾ ਮੁੱਖ ਮੰਤਰੀ ਸਾਹਿਬ ਜੇ ਜਾਗਰਤ ਕਰਨਾ ਵਾ ਤੇ ਜਾਗਰਤ ਕਰੋ ਵੀ ਥੋਡੀ ਸਰਕਾਰ ਬਲੇ ਮਾਈਨਿੰਗ ਮਾਫੀਆ ਖੁੱਲੇ ਆਮ ਚੱਲ ਰਿਹਾ ਹੈਗਾ ਉੱਤੇ ਕੋਈ ਕਾਰਵਾਈ ਨਹੀਂ ਤੁਸੀਂ ਲੋਕਾਂ ਨੂੰ ਬੋਲਦੇ ਹੋ ਵੀ ਲੋਕੋ ਆਪ ਤਗੜੇ ਹੋ ਕੇ ਜੇ ਮਾਈਨਿੰਗ ਮਾਫੀਆ ਬਚਦਾ ਬਦ ਤੇ ਬਚਾ ਲੋ ਟਰਾਂਸਪੋਰਟ ਮਾਫੀਆ ਵੀ ਥੋਡੀ ਸਰਕਾਰ ਵਿੱਚ ਆਮ ਵਾਂਗ ਹੀ ਚੱਲ ਰਿਹਾ ਹੈਗਾ ਇੱਥੇ ਕੋਈ ਰੋਕ ਟੋਕ ਨਹੀਂ ਹੈਗੀ ਉਹ ਵੀ ਚੱਲ ਰਿਹਾ ਥੋੜਾ ਇਹਦੋਂ ਦਾ ਕੇਵਲ ਮਾਫੀਆ ਵੀ ਐਂ ਚੱਲ ਰਿਹਾ ਹੈਗਾ ਔਰ ਮੁੱਖ ਮੰਤਰੀ ਸਾਹਿਬ ਇਹ ਜਾਗਰਤ ਕਰੋ ਵੀ ਹੁਣ ਜਿਹੜਾ ਜ਼ਹਿਰੀਲੀ ਸ਼ਰਾਬ ਨਾਲ ਜਿਵੇਂ ਮਜੀਠੇ ਵਿੱਚ ਆਮ ਜਨਤਾ ਲੋਕ ਮਾਰੇ ਗਏ ਇਸ ਤਰੀਕੇ ਨਾਲ ਜ਼ਹਿਰੀਲੇ ਪਾਣੀ ਨਾਲ ਪੰਜਾਬ ਦੇ ਲੋਕ ਮਰਨਗੇ ਕਿਉਂਕਿ ਤੁਸੀਂ ਇਹ ਦੱਸੋ ਵੀ ਮੈਂ ਕੇਂਦਰ ਨਾਲ ਰਲ ਕੇ ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਤਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਬਿੱਲ 2024 ਵੀ ਹੁਣ ਜਿਹੜੇ ਪਾਣੀ ਦੇ ਵਿੱਚ ਕੈਮੀਕਲ ਲਾਉਣਗੇ ਉਹਨਾਂ ਤੇ ਕੋਈ ਸਜ਼ਾ ਨਹੀਂ ਹੋਊਗੀ ਕੱਲਾ ਉਹਨਾਂ ਨੂੰ ਵਿੱਤੀਏ ਜਰਮਾਨਾ ਹੀ ਪਾਇਆ ਜਾਊਗਾ ਇਸ ਗੱਲ ਲਈ ਤੁਹਾਨੂੰ ਜਾਗਰਤ ਕਰਨਾ ਚਾਹੀਦਾ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਫੇਰ ਤੁਹਾਨੂੰ ਕੁਝ ਹੋਣ ਵਾਲਾ ਨਹੀਂ ਤੇ ਤੁਹਾਡਾ ਮਾਈਨਿੰਗ ਮਾਫੀਆ ਜਿਨੇ ਕੱਲ ਪੱਟੀ 'ਚ ਲੱਗੇ ਧਰਨੇ ਨੂੰ ਜਿਹੜਾ ਨਜਾਇਜ਼ ਉੱਥੇ ਚੱਲ ਰਿਹਾ ਮਾਈਨਿੰਗ ਦੇ ਗੁੰਡਿਆਂ ਨੇ ਪੁਲਿਸ ਦੀ ਹਾਜ਼ਰੀ ਵਿੱਚ ਕਿਸਾਨ ਕੁੱਟੇ ਨੇ ਕੱਲ ਗ੍ਰਿਫਤਾਰੀਆਂ ਹੈਗੀਆਂ ਇਹਦੀ ਵੀ ਇਨਕੁਆਇਰੀ ਕਰ ਲਿਓ ਤੋ ਮੈਨੂੰ ਲੱਗਦਾ ਨਸ਼ਿਆਂ ਵਿਰੁੱਧ ਜਾਗਰਤੀ ਮੁਹਿੰਮ ਨਹੀਂ ਹੈਗੀ ਤੁਹਾਡੀ ਔਰ ਤੁਸੀਂ ਨਸ਼ਾ ਤੁਹਾਡੀ ਸਰਕਾਰ ਵੱਲੇ ਤੁਹਾਡੇ ਨੱਕ ਤਲੇ ਵਿਕ ਰਿਹਾ ਸਾਢੇ ਤਿੰਨਾਂ ਸਾਲਾਂ 'ਚ ਜੇ ਤੁਸੀਂ ਪੰਜਾਬੀਆਂ ਲਈ ਕੁਝ ਨਹੀਂ ਕਰ ਪਏ ਤੇ ਅੱਗੇ ਵੀ ਕੁਝ ਕਰਨ ਦੀ ਗੁਜਾਇ ਸਾਨੂੰ ਲੱਗਦੀ ਨਹੀਂ ਵੀ ਹੈਗੀ ਹੈਗੀ ਆ ਮੈਂ ਸਰਵਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਰਜ ਕਮੇਟੀ ਪੰਜਾਬ ਤੋਂ ਕੱਲ ਮੁੱਖ ਮੰਤਰੀ ਪੰਜਾਬ ਬਟਾਲੇ ਦੇ ਵਿੱਚ ਸੁਣਿਆ ਜਾ ਰਿਹਾ ਨਵੀਆਂ ਬਲ ਰੀਆਂ ਤਹਿਸੀਲਾਂ ਜਿਹੜੀਆਂ ਪਿਛਲੀ ਸਰਕਾਰ ਵਲੇ ਸ਼ੁਰੂ ਹੋਈਆਂ ਸੀਗੀਆਂ ਉਹ ਤਾਂ ਅਦਕਾਟਨ ਕਰਨ ਪਹੁੰਚ ਰਹੇ ਨੇ ਤੋਂ ਕਿਸਾਨ ਮਜ਼ਦੂਰ ਸ਼ਰਜ ਕਮੇਟੀ ਵੱਲੋਂ ਸਾਰੇ ਗਰਦਾਸਪੁਰ ਦੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਆ ਤਾਂ ਜੋ ਅਸੀਂ ਪੀਸਫੁਲੀ ਢੰਗ ਨਾਲ ਆਪਣੇ ਮੁੱਖ ਮੰਤਰੀ ਕੋ ਜਿਹੜਾ ਵਾ ਜਵਾਬ ਸਵਾਲ ਕਰ ਸਕੀਏ ਵੀ ਖਨੌਰੀ ਤੇ ਸ਼ੰਭੂ ਮੋਰਚਾ ਕਿਉਂ ਠਾਲਿਆ ਗਿਆ ਕੀ ਮਜਬੂਰੀਆਂ ਸੀਗੀਆਂ ਉਨੀ ਦੀਆਂ ਉਹਦੇ ਨਾਲ ਨਾਲ ਜਿਵੇਂ ਤਤਸੱਦਤ ਕੀਤਾ ਗਿਆ ਕਿਸਾਨ ਆਗਮਾਂ ਤੇ ਤੇ ਆਮ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਉਹ ਦੋਸ਼ੀ ਅਫਸਰ ਕਿਉਂ ਨਹੀਂ ਜਿਹੜੇ ਸਜ਼ਾਵਾਂ ਮਿਲੀਆਂ ਔਰ ਜਿਹੜਾ ਸਮਾਨ ਟਰੈਕਟਰ ਟਰਾਲੀ ਸਮੇਤ ਹਰ ਤਰ੍ਹਾਂ ਦਾ ਸਮਾਨ ਚੋਰੀ ਕੀਤਾ ਗਿਆ ਉਹ ਕਿੱਥੇ ਆ ਕਿਸਾਨਾਂ ਨੂੰ ਦਿੱਤਾ ਅਜੇ ਤੱਕ ਕਿਉਂ ਨਹੀਂ ਗਿਆ ਐਮ ਐਸ ਪੀ ਗਰੰਟੀ ਕਾਨੂੰਨ ਤੇ ਉਹਨਾਂ ਦਾ ਸਟੈਂਡ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਤੇ ਉਹਨਾਂ ਦਾ ਸਟੈਂਡ ਕੀ ਹੈਗਾ ਵਾ ਇਹ ਸਪਸ਼ਟ ਕਰਾਉਣਾ ਹੈਗਾ ਇਹਦੀ ਨਾਲ ਦੀ ਨਾਲ ਅੱਜ ਅਸੀਂ ਦੇਖ ਰਹੇ ਹਾਂ ਕਿ ਮੁੱਖ ਮੰਤਰੀ ਪੰਜਾਬ ਦੇ ਬਹੁਤ ਵੱਡੇ ਪੱਧਰ ਤੇ ਅਖਬਾਰਾਂ ਦੇ ਵਿੱਚ ਵਿਗਿਆਪਨ ਛਪੇ ਨੇ ਕਿ ਨਸ਼ਿਆਂ ਵਿਰੁੱਧ ਜਿਹੜੀ ਜਾਗਰੂਤੀ ਮੁਹਿੰਮ ਆ ਉਹ ਪੂਰੇ ਪੰਜਾਬ ਦੇ ਅੰਦਰ ਹਰ ਪਿੰਡਾਂ ਕਸਬਿਆਂ ਵਿੱਚ ਚਲਾਈ ਜਾਊਗੀ ਮੈਨੂੰ ਨਹੀਂ ਲੱਗਦਾ ਇਹ ਵਾਦਾ ਕਰਕੇ ਆਈ ਸੀ ਮੁੱਖ ਮੰਤਰੀ ਸਾਹਿਬ ਪੀ ਅਸੀਂ ਨਸ਼ੇ ਤਾਂ ਨਹੀਂ ਬੰਦ ਕਰਾਂਗੇ 4 ਹਫ਼ਤਿਆਂ ਦੇ ਵਿੱਚ ਵਿੱਚ ਕਹਿੰਦੇ ਸੀ 4 ਹਫ਼ਤਿਆਂ ਚ ਬੰਦ ਕਰਾਵਾਂਗੇ ਤੇ ਵਿਗਿਆਪਨ ਦਿਆ ਕਰਾਂਗੇ ਜਿਹਦੇ ਨਾਲ ਸਾਡੀ ਮਸ਼ਹੂਰੀ ਹੋਵੇ ਦੇਖੋ ਵਿਗਿਆਪਨ ਦਿੱਤਿਆਂ ਨਸ਼ੇ ਬੰਦ ਨਹੀਂ ਹੋਣੇ ਸਿੱਧਾ ਜਿਹਾ ਸਵਾਲ ਆਇਆ ਹੈ ਇਹ ਜਿਹੜੇ ਰਾਜ ਕਰਨ ਵਾਲੇ ਹਾਕਮ ਨੇ ਪੁਲਿਸ ਪ੍ਰਸ਼ਾਸਨ ਨੇ আর ਨਸ਼ਾ ਮਾਫੀਆ ਉਹਨਾਂ ਦਾ ਗਠਜੋੜ ਦਾ ਹੈ ਚੱਲ ਰਿਹਾ ਸਾਰਾ ਕੁਝ ਮੈਨੂੰ ਲੱਗਦਾ ਜੇ ਜਾਗਰਤ ਕਰਨ ਸਿੰਘ ਪੰਧੇਰ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕੀ ਮੁੱਖ ਮੰਤਰੀ ਜੋ ਕਿ ਆਮ ਲੋਕਾਂ ਦਾ ਮੁੱਖ ਮੰਤਰੀ ਆ ਉਹਨਾਂ ਦੇ ਕੋਲੋਂ ਸਵਾਲ ਕਰਾਂਗੇ ਤਾਂ ਉਹਨਾਂ ਦੇ ਕੋਲ ਸਵਾਲ ਕਰਨ ਦੇ ਲਈ ਕਿਸਾਨਾਂ ਨੂੰ ਜਾਣ ਤੋਂ ਪੁਲਿਸ ਰੋਕੇਗੀ ਜਾਂ ਉਹਨਾਂ ਦੇ ਕੋਲ ਸਵਾਲ ਕਰਨ ਤੋਂ ਪੁਲਿਸ ਜਿਹੜੀ ਆ ਨਹੀਂ ਰੋਕੇਗੀ ਵੀ ਜਾਣ ਦੇਣਗੇ ਕਿਸਾਨਾਂ ਨੂੰ ਮੁੱਖ ਮੰਤਰੀ ਇਹ ਗੱਲ ਕਹਿੰਦੇ ਨੇ ਕਿ ਮੈਂ ਤਾਂ ਆਮ ਲੋਕਾਂ ਦਾ ਮੁੱਖ ਮੰਤਰੀ ਆ ਮੈਨੂੰ ਤਾਂ ਜਿੱਥੇ ਮਰਜ਼ੀ ਤੁਸੀਂ ਬਾਈਕ ਆ ਕੇ ਰਸਤੇ ਦੇ ਵਿੱਚ ਆਵਾਜ਼ ਮਾਰ ਕੇ ਖੜਾ ਲਓ ਮੈਂ ਉੱਥੇ ਹੀ ਖੜ੍ਹ ਜੂੰ ਮੇਰੇ ਦਫ਼ਤਰ ਵੀ ਖੁੱਲੇ ਨੇ ਪਰ ਕਹਿੰਦੇ ਹੁਣ ਪਤਾ ਲੱਗ ਜੂ ਇਹ ਕਹਿਣੀ ਤੇ ਕਥਨੀ ਦੇ ਵਿੱਚ ਕਿੰਨਾ